ਆ, ਉਹਦੇ ਵਿੱਚ ਵੀ ਇਹ ਮੈਂਸ਼ਨ ਕਰਦੇ ਨੇ, ਲਾਈਵ ਗਰੁੱਪ ਦਿੰਦੇ ਨੇ।
ਇਸ ਵੇਲੇ ਅਸੀਂ ਰੋਪੜ ਦੇ ਪੁਰਾਣੇ ਪੁਲ ਦੇ ਮੂਹਰੇ ਮੌਜੂਦ ਆ ਜੀ। ਆ ਸਾਡਾ ਪੁਰਾਣਾ ਪੁਲ ਹੈ ਤੇ ਪਤਾ ਲੱਗਿਆ ਸੀਗਾ ਕਿ ਦਸ ਕਰੋੜ ਰੁਪਏ ਦੀ ਲਾਟਰੀ ਜਿਹੜੀ ਹੈ ਆ ਚੁੱਕੀ ਹੈ ਮਾਰਕੀਟ ਦੇ ਵਿੱਚ। ਭਾਵੇਂ ਕਿ ਪੋਸਟਰ ਲੱਗੇ ਹੋਏ ਸੀਗੇ, ਮੈਂ ਪੋਸਟਰ ਦੇਖਿਆ, ਪੋਸਟਰਾਂ ਦੇ ਉੱਪਰ ਵੀ ਲਿਖਿਆ ਗਿਆ ਸੀਗਾ ਕਿ ਦਸ ਕਰੋੜ ਦੀ ਲਾਟਰੀ ਜਿਹੜੀ ਹੈ ਇਸ ਵਾਰੀ ਨਿਕਲੇਗੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਅਸ਼ੋਕਾ ਲੈਟਰੀ ਰੋਪੜ ਦੇ ਵਿੱਚ, ਜਿਹੜਾ ਕਿ ਬਹੁਤ ਵੱਡੇ ਸਟਾਕਿਸਟ ਨੇ। ਲਿਖਿਆ ਹੋਇਆ ਕਿ ਲੋਹੜੀ ਪੰਜਾਬ state Lohri bumper, Punjab state Lohri bumper ਦਸ ਕਰੋੜ ਦਾ ਜਿਹੜਾ ਗਰੰਟਡ ਇਨਾਮ ਹੈ। ਟਿਕਟਾਂ ਏ ਬੀ ਸੀਰੀਜ਼ ਦੇ ਵਿੱਚ ਉਪਲਬਧ ਹੈ ਤੇ ਰੋਪੜ ਦੇ ਵਿੱਚ ਇੱਧਰ ਸੀ ਚਮ- ਸ੍ਰੀ ਚਮਕੌਰ ਸਾਹਿਬ ਤੋਂ ਰੋਡ ਆਉਂਦਾ ਹੈ ਤੇ ਇੱਧਰ ਜਿਹੜਾ ਜਿਹੜਾ ਪੁਰਾਣਾ ਪੁਲ ਹੈ, ਜਿਹੜਾ ਉਹਦਾ ਜਿਹੜਾ ਇਸ ਸਾਹਮਣੇ ਪੈਟਰੋਲ ਪੰਪ ਪੈਂਦਾ ਹੈ, ਅਸ਼ੋਕਾ ਲੈਟਰੀ ਰੋਪੜ। ਜਿਹੜੇ ਕਿ ਅੱਜ ਗੱਲਬਾਤ ਕਰਦੇ ਹਾਂ ਕਿ ਇਸ ਜਿਹੜਾ ਸੌ ਦਸ ਕਰੋੜ ਦਾ ਜਿਹੜਾ ਮਸਲਾ ਕੀ ਹੈ, ਦਸ ਕਰੋੜ ਇਨਾਮ ਹੈ ਜਾਂ ਨਹੀਂ। ਆਓ ਅੰਦਰ ਚੱਲਦੇ ਹਾਂ। ਭਾਈ ਜੀ, ਸਤਿ ਸ਼੍ਰੀ ਅਕਾਲ ਜੀ। ਅਸ਼ੋਕਾ ਲੈਟਰੀ ਤੁਹਾਡੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਸਾਡੀ ਹੈ ਜੀ ਅਸ਼ੋਕਾ ਲੋਟਰੀ। ਰੋਪੜ ਦੇ ਵਿੱਚ ਜਾਣਾ ਮਾਨਾ ਨਾਮ ਹੈ ਜੀ, ਬਹੁਤ ਪੁਰਾਣਾ ਕਾਊਂਟਰ ਹੈ।
ਪੋਸਟਰ ਲੱਗੇ ਹੋਏ ਆ ਵੀ ਦਸ ਕਰੋੜ ਦਾ ਇਨਾਮ ਹੈ, ਸੱਚੀ ਹੈ ਝੂਠ ਬੋਲ ਰਹੇ?
ਬਿਲਕੁਲ ਸੱਚ ਹੈ ਜੀ। ਪੰਜਾਬ ਗਵਰਨਮੈਂਟ ਦੀ ਲੋਟਰੀ ਹੈ ਜਿਹੜੀ ਦਸ ਕਰੋੜ ਰੁਪਏ ਦੇਣ ਜਾ ਰਹੀ ਹੈ ਇਸ ਵਾਰੀ, ਗਰੰਟਡ ਗਰੰਟਡ ਟੂ ਪਬਲਿਕ, ਜਿਹੜਾ ਜਨਤਾ ਦੇ ਵਿੱਚ ਦਿੱਤਾ ਜਾਏਗਾ। ਔਰ ਇਹ ਨਿਊ ਈਅਰ ਲੋਹੜੀ ਬੰਪਰ ਅਠਾਰਾਂ ਜਨਵਰੀ ਨੂੰ ਨਿਕਲੇਗਾ। ਹਰੇਕ ਬੰਦਾ ਇਸ ਨੂੰ ਖਰੀਦ ਸਕਦਾ ਔਰ ਇੱਕ ਅਵਸਰ ਹੈ ਤੁਹਾਡੇ ਕੋਲ ਦਸ ਕਰੋੜ ਰੁਪਏ ਕਮਾਉਣ ਦਾ।
ਬਹੁਤ ਵਧੀਆ ਜੀ, ਇਹ ਗੱਲ ਸੱਚ ਹੋ ਗਈ ਜੀ। ਅਸੀਂ ਦੁਕਾਨ ਦੇ ਵਿੱਚ ਆ ਕੇ ਗਾਰੰਟੀ ਪਤਾ ਕਰ ਲਈ। ਪੋਸਟਰ ਵੀ ਲੱਗੇ ਹੋਏ ਸੀਗੇ ਤੇ ਅਹ, ਪੋਸਟਰਾਂ ਦੇ ਵਿੱਚ ਬਕਾਇਦਾ ਦਸ ਕਰੋੜ ਰੁਪਏ ਦਾ ਇਨਾਮ ਪਹਿਲਾ ਜਿਹੜਾ ਰੱਖਿਆ ਗਿਆ ਹੈ। ਬਾਈ ਜੀ, ਇੱਧਰ ਪੋਸਟਰ ਆ ਆ ਦਿਖਾਓ ਜਰਾ, ਪੋਸਟਰ ਲੱਗਿਆ ਹੋਇਆ ਜੀ, ਗਰੰਟਡ ਦਸ ਕਰੋੜ ਦਾ ਇਨਾਮ, ਵਾਕਈ ਸੱਚ ਹੋ ਗਿਆ ਆ ਕੇ। ਹੁਣ ਤੁਸੀਂ ਆਪਾਂ ਵੀ ਚਾਹੁੰਦੇ ਆ ਕਿ ਸਾਰੇ ਇੱਥੇ ਟਿਕਟਾਂ ਲੈ ਕੇ ਆਪਣੀ ਆਪਣੀ ਕਿਸਮਤ ਅਜਮਾਓ ਜੀ। ਆ ਇੱਧਰ ਆ ਜਾਓ ਭਾਈ ਸਾਹਿਬ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ?
ਮੈਂ ਸ਼ਾਮ ਭਨੋਟ ਸਰ, ਭਨੋਟ ਇੰਟਰਪ੍ਰਾਈਜ਼ਸ ਲੁਧਿਆਣਾ ਤੋਂ।
ਲੁਧਿਆਣੇ ਤੋਂ। ਅੱਜ ਤੁਸੀਂ ਅਸ਼ੋਕਾ ਲੈਟਰੀ ਦੇ ਇੱਥੇ ਪਹੁੰਚੇ, ਕਿਆ ਕਰਨਾ ਹੈ?
ਸਰ, ਇਦਾਂ ਹੈ ਜੀ, ਪੰਜਾਬ ਗਵਰਨਮੈਂਟ ਦੀ ਜਿਹੜੀ ਲੋਟਰੀ ਚੱਲ ਰਹੀ ਆ, ਪੰਜਾਬ ਗਵਰਨਮੈਂਟ ਦੀ ਅ, ਪੰਜਾਬ ਸਟੇਟ ਡੀਅਰ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਹੈ, ਦੋ ਹਜ਼ਾਰ ਪੱਚੀ ਨਵੇਂ ਸਾਲ ਦੇ ਵਿੱਚ ਖੁੱਲ ਰਿਹਾ ਆ, ਜਿਹਦੇ ਵਿੱਚ ਜਿਹੜੀ ਟਿਕਟ ਆ ਐਮ ਆਰ ਪੀ ਪੰਜ ਸੌ ਆ, ਪੰਜ ਸੌ ਰੁਪਏ ਆ। ਉਹਦਾ ਜਿਹੜਾ ਫਸਟ ਪ੍ਰਾਈਜ਼ ਆ, ਗਰੰਟਡ ਟੂ ਪਬਲਿਕ ਆ, ਜਿਹੜਾ ਕਿ ਦਸ ਕਰੋੜ ਰੁਪਈਆ ਹੈ।
ਪਹਿਲੀ ਵਾਰੀ ਮੈਂ ਕਹਿੰਦਾ ਹੋ ਰਿਹਾ ਜੀ।
ਇਹ ਲੋਟਰੀ ਪੰਜਾਬ ਦੇ ਲੋਟਰੀ ਇਤਿਹਾਸ ਦੇ ਵਿੱਚ ਇਹ first prize first time launch ਕਰ ਰਹੀ ਹੈ ਪੰਜਾਬ ਗਵਰਨਮੈਂਟ, ਜਿਹਦੇ ਵਿੱਚ ਫਸਟ ਪ੍ਰਾਈਜ਼ ਗਰੰਟਡ ਦਸ ਕਰੋੜ ਰੁਪਏ ਦਾ ਆਮ ਪਬਲਿਕ, ਆਮ ਜਨਤਾ ਦੇ ਸਾਹਮਣੇ ਕੱਢਿਆ ਜਾਵੇਗਾ।
ਅੱਛਾ, ਇੱਕ ਗੱਲ ਹੋਰ ਹੈ ਵੀ ਇਹ ਦਸ ਕਰੋੜ ਰੁਪਏ ਦਾ ਇਨਾਮ ਹੈ, ਵੱਡੀ ਰਕਮ ਹੈ ਤੇ ਅਹ, ਇਹ ਟਿਕਟਾਂ ਬਿਲਕੁਲ ਇੱਕ ਨੰਬਰ 'ਤੇ ਹੋ ਗਈਆਂ ਕਿ ਲੋਕਾਂ ਨੂੰ ਕਿਤੇ ਦੋ ਇਦਾਂ ਨਹੀਂ?
ਬਿਲਕੁਲ ਜੈਨੂਇਨ ਟਿਕਟਸ ਨੇ ਸਰ ਪੰਜਾਬ ਗਵਰਨਮੈਂਟ ਦੀ। ਇਲੀਗਲ ਐਕਟੀਵਿਟੀਜ਼ ਨੂੰ ਬੰਦ ਕਰਨ ਵਾਸਤੇ, ਸੱਟੇ ਨੂੰ ਬੰਦ ਕਰਨ ਵਾਸਤੇ, ਸਰਕਾਰ ਨੇ ਆਪਣੇ ਰੈਵਨਿਊ ਨੂੰ ਵਾਧਾ ਕਰਨ ਲਈ ਹੀ ਲੋਟਰੀ, ਪੰਜਾਬ ਗਵਰਨਮੈਂਟ ਲੋਟਰੀ ਚਲਾ ਰਹੀ ਹੈ, ਜਿਹਦੇ ਵਿੱਚ ਉਹਨਾਂ ਦੀਆਂ ਕਈ ਲੋਟਰੀਜ਼ ਪੰਜਾਬ 'ਚ ਸਕੀਮਾਂ ਚੱਲਦੀਆਂ, ਜਿਹਦੇ ਵਿੱਚ ਵੀਹ ਰੁਪਏ ਦੀ ਮੰਥਲੀ, ਪੰਜਾਹ ਰੁਪਏ ਦੀ ਮੰਥਲੀ, ਸੌ ਦੀ ਮੰਥਲੀ, ਦੋ ਸੌ ਦੀ ਮੰਥਲੀ ਤੋਂ ਇਸ ਤੋਂ ਇਲਾਵਾ ਫੈਸਟੀਵਲ ਬੰਪਰਸ ਵੀ ਲਾਂਚ ਕਰਦੀ ਪੰਜਾਬ ਗਵਰਨਮੈਂਟ। ਉਸ ਤੋਂ ਇਲਾਵਾ ਅਦਰ ਸਟੇਟ ਦੀਆਂ ਵੀ, ਨਾਗਾਲੈਂਡ ਸਟੇਟ ਦੀਆਂ ਲੋਟਰੀਆਂ ਵੀ ਪੰਜਾਬ ਦੇ ਵਿੱਚ ਉਹ ਵੀ ਚੱਲ ਰਹੀਆਂ ਨੇ, ਲੇਕਿਨ ਜਿਹੜਾ ਪੰਜਾਬ ਦੀ ਆਪਣੀ ਲੋਟਰੀ ਆ, ਉਹਦੀ ਬਹੁਤ ਕਰੇਜ਼ ਆ ਆਲ ਓਵਰ ਪੰਜਾਬ ਦੇ ਵਿੱਚ, ਆਲ ਓਵਰ ਇੰਡੀਆ ਦੇ ਵਿੱਚ। ਔਰ ਇਸ ਨੂੰ ਹੀ ਅੱਗੇ ਵਧਾਉਂਦੇ ਹੋਏ ਸਟੇਟ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਇਹ ਬੰਪਰ, ਲੋਹੜੀ ਮਕਰ ਸੰਕ੍ਰਾਂਤੀ ਬੰਪਰ ਲਾਂਚ ਕੀਤਾ ਆ, ਜਿਹਦਾ ਫਸਟ ਪ੍ਰਾਈਜ਼ ਦਸ ਕਰੋੜ ਰੁਪਇਆ ਆ, ਜਿਹੜਾ ਕਿ ਅੱਜ ਅਸੀਂ ਰੋਪੜ ਦੇ ਵਿੱਚ ਪਹੁੰਚੇ ਆ। ਰੋਪੜ ਦੇ ਵਿੱਚ ਸਾਡੇ ਸਬ ਸਟਾਕਿਸਟ ਨੇ, ਜਿਹੜੇ ਕਿ ਅਸ਼ੋਕਾ ਲੋਟਰੀ ਏਜੰਸੀ ਨੇ, ਲੱਕੀ ਜੀ ਨੇ, ਜਿਹੜੇ ਨਾਮ ਤੋਂ ਹੀ ਲੱਕੀ ਨੇ ਤੇ ਹੈ ਵੀ ਬੜੇ ਲੱਕੀ ਨੇ, ਔਰ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਆ ਫਸਟ ਪ੍ਰਾਈਜ਼ ਜ਼ਰੂਰ ਇਹਨਾਂ ਦੇ ਥਰੂ ਹਿੱਟ ਹੋਏਗਾ ਮਾਰਕੀਟ ਦੇ ਵਿੱਚ। ਤੇ ਇਹਦੇ ਵਿੱਚ ਇਕੱਲਾ ਫਸਟ ਪ੍ਰਾਈਜ਼ ਹੀ ਨਹੀਂ ਹੈ, ਉਸ ਤੋਂ ਇਲਾਵਾ ਵੀ ਬਹੁਤ ਅੱਛੀ ਜਿਹੜੀ ਇਹਦੀ ਬੰਪਰ ਦੀ ਸਕੀਮ ਆ। ਇਹਦੇ ਵਿੱਚ ਸੈਕੰਡ ਪ੍ਰਾਈਜ਼ ਇੱਕ ਕਰੋੜ ਰੁਪਈਆ ਆ, ਥਰਡ ਪ੍ਰਾਈਜ਼ ਪੰਜਾਹ ਲੱਖ ਰੁਪਈਆ ਆ, ਫੋਰਥ ਪ੍ਰਾਈਜ਼ ਦਸ ਦਸ ਲੱਖ ਰੁਪਏ ਦੇ ਅੱਠ ਨੇ ਤੇ ਫਿਫਥ ਪ੍ਰਾਈਜ਼ ਵੀ ਪੰਜ ਪੰਜ ਲੱਖ ਰੁਪਏ ਦੇ ਅੱਠ ਨੇ। ਉਸ ਤੋਂ ਇਲਾਵਾ ਵੀ ਹੋਰ ਵੀ ਬੜੇ ਅਟਰੈਕਟਿਵ ਪ੍ਰਾਈਜ਼ਸ ਨੇ ਜਿਹੜੇ ਕਿ ਆਮ ਤੁਸੀਂ ਜਿੱਤ ਸਕਦੇ ਨੇ। ਅਸੀਂ ਅਪੀਲ ਇਹੀ ਕਰਾਂਗੇ ਹਰੇਕ ਜਿਹੜੇ ਵੀ ਲੋਟਰੀ ਪ੍ਰੇਮੀ ਆ, ਕਿਉਂਕਿ ਇਹ ਜਿਹੜੀ ਟਿਕਟ ਆ ਦੋ ਸੀਰੀਜ਼ ਦੇ ਵਿੱਚ ਅਵੇਲੇਬਲ ਆ, ਏ ਔਰ ਬੀ ਦੇ ਵਿੱਚ, ਤੇ ਨੰਬਰ ਇੱਕੋ ਹੀ ਨਿਕਲਣਾ ਆ। ਅਗਰ ਅਸੀਂ ਦੋ ਟਿਕਟਾਂ ਦਾ ਸੇਮ ਨੰਬਰ ਪਰਚੇਜ਼ ਕਰਾਂਗੇ ਤੇ ਸਾਡਾ ਨਾਮ ਮਿਸ ਹੋਣ ਦਾ ਕੋਈ ਚਾਂਸ ਨਹੀਂ, ਹੰਡਰਡ ਪਰਸੈਂਟ ਸਾਡੇ ਨਾਮ ਲੱਗਣ ਦੇ ਚਾਂਸਸ।
ਏ ਜਾਂ ਬੀ ਦੋਨਾਂ ਚੋਂ ਇੱਕ ਨਿਕਲੇਗਾ,
ਏ ਔਰ ਬੀ ਦੇ ਵਿੱਚੋਂ ਇੱਕੋ ਹੀ ਸੀਰੀਜ਼ ਨਿਕਲੀ, ਲੇਕਿਨ ਨੰਬਰਿੰਗ ਦੋ ਡਬਲ ਨੇ। ਅਗਰ ਸਪੋਜ਼ ਆਪਾਂ ਇੱਕੋ ਹੀ ਟਿਕਟ ਪਾਈ ਆ ਤਾਂ ਹੋ ਸਕਦਾ ਆਪਾਂ ਏ ਦੀ ਪਾਈ ਹੋਵੇ ਤੇ ਬੀ ਚ ਪ੍ਰਾਈਜ਼ ਆ ਜਾਵੇ, ਤਾਂ ਆਪਣਾ ਚਾਂਸ ਮਿਸ ਹੋ ਸਕਦਾ, ਮਿਸ ਹੋ ਸਕਦਾ।
ਇਹਦਾ ਅਲੱਗ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਡਿਟੇਲ ਦੇ ਵਿੱਚ ਜਿਹੜੀ ਇਹ ਜਾਣਕਾਰੀ ਜਿਹੜੀ ਹੈ ਦਸ ਕਰੋੜ ਦੇ ਜਿਹੜਾ ਇਨਾਮ ਲਾਟਰੀ ਦਾ ਜਿਹੜਾ ਅੱਜ ਪਹਿਲੀ ਵਾਰੀ ਹੋ ਰਿਹਾ ਹੈ, ਜਿਹੜੀ ਕਿ ਅੱਜ ਤੋਂ ਬਾਅਦ ਟਿਕਟ ਜਿਹੜੀ ਵਿਕਣੀ ਸ਼ੁਰੂ ਹੋਵੇਗੀ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਅੱਜ ਅਸ਼ੋਕਾ ਲੈਟਰੀ ਦੇ ਉੱਤੇ ਲੈਟਰੀ ਦਾ ਜਿਹੜਾ ਟਿਕਟ ਹੈ ਲਾਂਚ ਕੀਤਾ ਜਾ ਰਿਹਾ। ਜਿਹੜੇ ਵੱਡੇ ਪੱਧਰ, ਜੇਕਰ ਚਾਹੁੰਦੇ ਹੋ ਤੁਸੀਂ ਕਿ ਦਸ ਕਰੋੜ ਦਾ ਇਨਾਮ ਜਿੱਤਣਾ ਚਾਹੁੰਦੇ ਹੋ ਤਾਂ ਅਸ਼ੋਕਾ ਲੈਟਰੀ ਰੋਪੜ ਪੁਲ, ਪੁਰਾਣਾ ਪੁਲ ਬਾਜ਼ਾਰ ਦੇ ਮੂਹਰੇ ਦੁਕਾਨ ਜਿਹੜੀ ਹੈ ਇਹਨਾਂ ਦੀ ਮਸ਼ਹੂਰ ਦੁਕਾਨ ਹੈ, ਪੁਰਾਣੀ ਦੁਕਾਨ ਹੈ। ਤੇ ਗੱਲਬਾਤ ਅਸ਼ੋਕਾ ਜੀ ਅਸ਼ੋਕ ਜੀ ਨਾਲ ਕਰਦੇ ਹਾਂ। ਅਸ਼ੋਕ ਜੀ, ਅੱਜ ਦਾ ਜਿਹੜਾ ਤੁਹਾਡਾ ਜਿਹੜਾ ਦਸ ਕਰੋੜ ਦਾ ਆਪਾਂ ਟਿਕਟ ਦੇਖ ਕੇ ਬਿਲਕੁਲ ਤਾਂ ਹਰੇਕ ਬੰਦਾ ਹੈਰਾਨ ਹੁੰਦਾ ਇੱਕ ਵਾਰੀ।
ਹੈਰਾਨ ਤਾਂ ਹੋਣਾ ਹੀ ਹੈ ਜੀ, ਲਾਟਰੀ ਹਿਸਟਰੀ 'ਚ ਪਹਿਲੀ ਵਾਰ ਇੱਦਾਂ ਹੋਣ ਜਾ ਰਿਹਾ ਵੀ ਇੱਕ ਬੰਦੇ ਨੂੰ, ਪਰਸਨ ਨੂੰ ਦਸ ਕਰੋੜ ਰੁਪਏ ਮਿਲਣ ਜਾ ਰਿਹਾ ਹੈ। ਉਹ ਕੋਈ ਵੀ ਹੋ ਸਕਦਾ ਹੈ ਭਾਗਾਂ ਵਾਲਾ, ਤੁਸੀਂ ਵੀ ਹੋ ਸਕਦੇ ਹੋ, ਤੁਸੀਂ ਖਰੀਦੋਗੇ ਤਾਂ ਤੁਸੀਂ ਵੀ ਹੋ ਸਕਦੇ ਹੋ। ਬਹੁਤ ਵੱਡੀ ਰਕਮ ਹੈ, ਦਸ ਕਰੋੜ ਰੁਪਏ ਥੋੜਾ ਨਹੀਂ ਹੁੰਦਾ। ਔਰ ਪੰਜਾਬ ਦੇ ਵਿੱਚ ਪਹਿਲੀ ਵਾਰ ਇਤਿਹਾਸ 'ਚ ਹੋਣ ਜਾ ਰਿਹਾ ਪਬਲਿਕ ਦੇ ਵਿੱਚ, ਜੋ ਕਿ ਗਰੰਟਡ ਹੈ, ਮੇਨ ਹੈ ਜੋ ਇਹ ਜਨਤਾ ਦੇ ਵਿੱਚ ਹੀ ਨਿਕਲੇਗਾ।
ਤੇ ਦੂਜੀ ਗੱਲ ਇੱਕ ਹੋਰ ਹੈ ਵੀ ਤੁਸੀਂ ਮੈਨੂੰ ਜਵਾਬ ਦਿਓ ਵੀ ਪਹਿਲਾਂ ਇਸ ਤੋਂ ਪਹਿਲਾਂ ਇੰਨਾ ਜ਼ਿਆਦਾ ਨਹੀਂ ਹੁੰਦਾ ਸੀਗਾ ਲੈਟਰੀ, ਥੋੜ੍ਹਾ ਜਿਹਾ ਲੋਕੀ ਵੀ ਨਹੀਂ ਜੁੜਦੇ ਸੀਗੇ, ਲੇਕਿਨ ਹੁਣ ਕੁਝ ਟਾਈਮ ਤੋਂ ਪੰਜਾਬ ਸਟੇਟ ਜਿਹੜੇ ਗਵਰਨਮੈਂਟ ਹੈ ਉਹ ਵੀ ਲੈਟਰੀ ਵੱਲ ਜ਼ਿਆਦਾ ਰੁਝਾਨ ਜਿਹੜਾ ਚੱਲ ਰਿਹਾ।
ਦੇਖੋ, ਪੰਜਾਬ ਗਵਰਨਮੈਂਟ ਜਿਹੜੀ ਲੋਟਰੀ ਚਲਾ ਰਹੀ ਆ, ਲੋਕਾਂ ਦੀ ਵੈਲਫੇਅਰ ਲਈ ਚਲਾ ਰਹੀ ਆ, ਸੱਟੇ ਨੂੰ ਬੰਦ ਕਰਾਉਣ ਲਈ ਚੱਲ ਰਹੀ ਆ, ਜਿਹੜੀਆਂ ਇਲੀਗਲ ਐਕਟੀਵਿਟੀਜ਼ ਆ ਉਹਨਾਂ ਨੂੰ ਬੰਦ ਕਰਾਉਣ ਵਾਸਤੇ ਚਲਾ ਰਹੀ ਆ। ਇਸ ਕਰਕੇ ਸਰਕਾਰ ਨੇ ਬਹੁਤ ਜਿੰਨੇ ਵੀ ਸਰ- ਪੰਜਾਬ ਗਵਰਨਮੈਂਟ ਦੇ ਫੈਸਟੀਵਲ ਬੰਪਰਸ ਹੁੰਦੇ ਨੇ, ਉਹਨਾਂ ਦੇ ਸਾਰਿਆਂ ਦੇ ਹੀ first prize guaranteed to public ਹੁੰਦੇ ਨੇ। ਔਰ ਗਰੰਟਡ ਟੂ ਪਬਲਿਕ ਮੀਨ ਵਿਕੀਆਂ ਹੋਈਆਂ ਟਿਕਟਾਂ 'ਚੋਂ ਕੱਢਣਗੇ ਡਰਾ, ਚਾਹੇ ਉਹ ਡਰਾ ਦਸ ਵਾਰੀ ਮਸ਼ੀਨ ਘੁਮਾਉਣੀ ਪਵੇ, ਜਿੰਨੀ ਚਿਰ ਤੱਕ ਉਹ ਵਿਕੀਆਂ ਹੋਈਆਂ ਟਿਕਟਾਂ 'ਚੋਂ ਨਹੀਂ ਨਿਕਲਦਾ ਤਾਂ ਪ੍ਰਾਈਜ਼ ਡਰਾ ਰੀਡਰਾ ਕਰਾਇਆ ਜਾਂਦਾ।
ਅੱਛਾ, ਯਾਨੀ ਕਿ ਮਸ਼ੀਨ ਉਹ ਘੁਮਾਈ ਜਾਣੀ ਜਦੋਂ ਤੱਕ ਵਿਕੀਆਂ ਹੋਈਆਂ ਟਿਕਟਾਂ ਦਾ ਨੰਬਰ ਨਹੀਂ ਆਉਂਦਾ। ਬਿਲਕੁਲ ਜੀ, ਸੁਣ ਲਿਆ ਤੁਸੀਂ ਸਭ ਨੇ ਜੀ ਕਿ ਇਹ ਨਹੀਂ ਹੈਗਾ ਵੀ ਆਪਾਂ ਮਸ਼ੀਨ ਘੁਮਾ ਦਿੱਤੀ, ਨੰਬਰ ਕਿਹੜਾ ਆਇਆ ਕਿਹੜਾ ਨਹੀਂ ਆਇਆ, ਚਾਹੇ ਟਿਕਟ ਘਰੇ ਪਈ ਹੈ ਜਾਂ ਵਿਕੀ ਹੋਈ ਹੈ ਜਾਂ ਨਹੀਂ ਵਿਕੀ ਹੋਈ ਹੈ, ਪਰ ਲੇਕਿਨ ਜਿਹੜੀ ਟਿਕਟਾਂ ਵਿਕ ਚੁੱਕੀਆਂ ਉਹਨਾਂ ਦੇ ਉੱਤੇ ਹੀ ਜਿਹੜੀ ਤੁਹਾਡੀ ਜਿਹੜੀ ਗਰਾਰੀ ਖੜੇਗੀ ਤੇ ਜਿਹਦਾ ਵੀ ਨਾਮ ਹੋਵੇਗਾ ਭਾਗਾਂ ਵਾਲੇ ਦਾ, ਉਹ ਵੀ ਆਪਾਂ ਇਸ ਵਾਰੀ ਦਿਖਾਵਾਂਗੇ ਜ਼ਰੂਰ ਜੇ ਅਸ਼ੋਕਾ ਲੈਟਰੀ ਦੇ ਉੱਤੇ ਹੀ ਜਿਹੜੀ ਟਿਕਟ ਜਿਹੜੀ ਵਿਕਣ ਤੇ ਜਾਏਗੀ। ਤੇ ਕੋਈ ਹੋਰ ਗੱਲਬਾਤ ਜੀ ਕੋਈ?
ਇਹਦੇ ਵਿੱਚ ਸਰ, ਜਿਵੇਂ ਤੁਸੀਂ ਦੱਸਦੇ ਹੋ, ਇਹਦੇ ਵਿੱਚ ਜਿਹੜਾ ਵੀ ਡਰਾਅ ਦਿਖਾਇਆ ਜਾਵੇਗਾ, ਲਾਈਵ ਡਰਾਅ ਦਿਖਾਇਆ ਜਾਏਗਾ, ਆਮ ਜਨਤਾ, ਆਮ ਪਬਲਿਕ ਦੇ ਸਾਹਮਣੇ ਡਰਾਅ ਕੱਢਿਆ ਜਾਏਗਾ। ਅਗਰ ਜੇ ਕੋਈ ਬੰਦਾ ਲੁਧਿਆਣੇ ਆ ਕੇ ਡਰਾਅ ਪਲੇਸ ਦੇ ਉੱਤੇ ਆਪ ਮਸ਼ੀਨ ਘੁਮਾਉਣਾ ਚਾਹਵੇ ਤਾਂ ਵੀ ਮਸ਼ੀਨ ਘੁਮਾ ਸਕਦਾ।
ਅੱਛਾ, ਇਹ ਜਿਹੜਾ ਲੁਧਿਆਣੇ ਤੁਹਾਡੀ ਦੁਕਾਨ ਤੇ ਨਿਕਲਦਾ ਇਹ?
ਇਹ ਸਰ ਪੰਜਾਬ ਗਵਰਨਮੈਂਟ ਦਾ ਉੱਥੇ ਉਹਨਾਂ ਦਾ ਕੰਪਲੈਕਸ ਆ, ਉਹਨਾਂ ਦਾ ਪੰਜਾਬ ਗਵਰਨਮੈਂਟ ਦਾ ਡਰਾ ਆਫਿਸ ਬਣਿਆ ਹੋਇਆ। ਡਰਾ ਆਫਿਸ ਦੇ ਵਿੱਚ ਆਮ ਪਬਲਿਕ, ਆਮ ਜਨਤਾ ਨੂੰ ਆਉਣ ਦੀ ਬਿਲਕੁਲ ਨਿਮੰਤਰਣ ਹੁੰਦਾ, ਉਹ ਆ ਕੇ ਉੱਥੇ ਡਰਾ ਕੱਢ ਸਕਦੇ, ਦੇਖ ਸਕਦੇ, ਆਪ ਮਸ਼ੀਨ ਘੁਮਾ ਸਕਦੇ।
ਅੱਛਾ, ਇੱਕ ਗੱਲ ਹੋਰ ਹੈ ਵੀ ਚਲੋ ਨਹੀਂ ਵੀ ਆ ਸਕਦੇ, ਬਹੁਤ ਦੂਰ ਦੂਰ ਤੱਕ ਲੈਟਰੀ ਵਿਕੀ ਹੁੰਦੀ ਹੈ, ਤਾਂ ਤੁਹਾਡਾ ਇਹਦਾ ਲਿੰਕ ਵੀ ਹੁੰਦਾ ਨਾ? ਠੀਕ ਹੈ
ਬਿਲਕੁਲ ਸਰ, ਇਹਨਾਂ ਦਾ ਲਾਈਵ ਲਿੰਕ ਟਿਕਟ ਦੇ ਉੱਤੇ ਲਿਖਿਆ ਹੋਇਆ ਹੈ, ਦੱਸਿਆ ਹੋਇਆ, ਪਲੱਸ ਸਾਡੇ ਅਸ਼ੋਕਾ ਲੋਟਰੀ ਏਜੰਸੀ ਦਾ ਆਪਣਾ ਇੱਕ ਗਰੁੱਪ ਆ, ਉਹਦੇ ਵਿੱਚ ਵੀ ਇਹ ਮੈਂਸ਼ਨ ਕਰਦੇ ਨੇ, ਲਾਈਵ ਗਰੁੱਪ ਦਿੰਦੇ ਨੇ ਤੇ ਕਿਸੇ ਨੇ ਵੀ ਕੋਈ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਕੋਲ ਸਰ- ਸਰਕਾਰ ਦਾ ਲਿੰਕ ਲੈਣਾ ਜਾਂ ਇਹਨਾਂ ਦੀ ਦੁਕਾਨ ਦਾ ਲਿੰਕ ਲੈਣਾ ਜਾਂ ਰਿਜ਼ਲਟ ਦਾ ਲਿੰਕ ਲੈਣਾ ਤਾਂ ਹੰਡਰਡ ਪਰਸੈਂਟ ਇਹਨਾਂ ਦੇ ਕੋਲੋਂ ਅਵੇਲੇਬਲ ਹੋਏਗਾ।
ਅਸ਼ੋਕਾ ਜੀ, ਤੁਸੀਂ ਕੀ ਨਾਮ ਹੈ ਤੁਹਾਡਾ, ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ ਹੋਵੇ?
ਸਾਡਾ ਰੋਪੜ ਦਾ ਪੱਚੀ ਸਾਲ ਪੁਰਾਣਾ ਕਾਊਂਟਰ ਹੈ ਜੀ, ਇਹ ਸਰਕਾਰੀ ਵਿਕਰੀ ਕੇਂਦਰ ਹੈ ਲਾਟਰੀ ਦਾ। ਤੇ ਸਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ ਤਾਂ ਪੁਰਾਣੀ ਬੱਸ ਅੱਡੇ ਦੇ ਵਿੱਚ ਦੁਕਾਨ ਹੈ ਸਾਡੀ, opposite Bharat petroleum, Ashoka lottery, Lucky ਦੇ ਨਾਮ ਤੋਂ ਸਾਰੇ ਜਾਣਦੇ ਆ। ਤੇ ਜੋ ਵੀ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ, ਸਾਡੇ ਦੁਕਾਨ ਤੇ ਆ ਕੇ ਕਰ ਸਕਦਾ ਔਰ ਇਹਨੂੰ ਲਾਈਵ ਡਰਾ ਵੀ ਆਪਣਾ ਚੈੱਕ ਕਰ ਸਕਦਾ।
ਫੋਨ ਵੀ ਤੁਹਾਡਾ ਕੋਈ ਹੈ ਨੰਬਰ ਕੋਈ?
ਹਾਂਜੀ, ਫੋਨ ਨੰਬਰ ਹੈਗਾ ਸਾਡਾ ਸੱਤ ਨੌਂ ਸੱਤ ਤਿੰਨ ਛੇ ਸੱਤ ਸੱਤ ਇੱਕ ਦੋ ਤਿੰਨ, ਅਠਾਨਵੇਂ ਪੰਜ ਸੌ ਪੰਜਾਹ ਬਹੱਤਰ ਦੋ ਸੌ ਸੱਤ। ਦੋ ਨੰਬਰ ਸਾਡੇ ਹੈਗੇ ਆ ਜੋ ਹਮੇਸ਼ਾ ਚਾਲੂ ਰਹਿੰਦੇ ਆ।
ਬਿਲਕੁਲ ਜੀ, ਅਸੀਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈ ਹੁਣ ਅਸੀਂ ਦੇ ਦਿੱਤੀ ਹੈ ਤੇ ਆਪਾਂ ਚਾਹਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਤੁਹਾਡੇ ਵਿੱਚੋਂ ਕਰੋੜਪਤੀ, ਲੱਖਪਤੀ, ਹਜ਼ਾਰਪਤੀ ਕਿਹੜੇ ਕਿਹੜੇ ਬਣਨਗੇ ਉਹ ਹੁਣ ਇਹਦਾ ਕਿਆ ਡੇਟ ਹੈ ਜੀ ਇਹਦੀ?
ਇਹਦੀ ਜੀ ਜਿਹੜੀ ਡੇਟ ਆ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ, ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਰਾਤਰੀ ਅੱਠ ਵਜੇ ਰਿਜ਼ਲਟ ਨਿਕਲੇਗਾ। ਜਿਹੜੀਆਂ ਟਿਕਟਾਂ ਸਾਡੇ ਕੋਲ ਅਵੇਲੇਬਲ ਨੇ, ਅਠਾਰਾਂ ਤਰੀਕ ਤੱਕ ਅਵੇਲੇਬਲ ਰਹਿਣਗੀਆਂ। ਕੋਈ ਵੀ ਆ ਕੇ ਅਸ਼ੋਕਾ ਲੋਟਰੀ ਸੈਂਟਰ ਆਪਣੇ ਮੇਨ ਜਿਹੜਾ ਬਾਜ਼ਾਰ ਆ ਉਹਦੇ ਵਿੱਚੋਂ ਲੈ ਸਕਦਾ। ਬਿਲਕੁਲ ਪੈਟਰੋਲ ਪੰਪ ਦੇ ਸਾਹਮਣੇ ਇਹਨਾਂ ਦੀ ਸ਼ਾਪ ਆ, ਤੁਸੀਂ ਪਰਚੇਜ਼ ਕਰ ਸਕਦੇ ਹੋ।
ਭਨੋਟ ਇੰਟਰਪ੍ਰਾਈਜ਼ ਦੇ ਨਾਲ ਗੱਲਬਾਤ ਕਰਦੇ ਹਾਂ। ਭਨੋਟ ਜੀ, ਅਹ, ਤੁਹਾਡੀ ਸਟਾਕ ਤੇ ਕਦੇ ਅੱਜ ਤੱਕ ਲੱਖਾਂ ਕਰੋੜਾਂ ਦੇ ਇਨਾਮ ਨਿਕਲੇ ਆ ਕਿ ਨਹੀਂ?
ਦੇਖੋ, ਬੀਇੰਗ ਭਨੋਟ ਇੰਟਰਪ੍ਰਾਈਜ਼ਸ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਦੱਸਦਿਆਂ ਕਿ ਪਿਛਲੇ, ਮਤਲਬ ਕਿ ਮੈਂ ਦੋ ਹਜ਼ਾਰ ਸੱਤ ਤੋਂ ਕੰਮ ਕਰ ਰਿਹਾ ਹਾਂ, being Bhanot Bhanot Enterprises, more than ਇੱਕ ਸੌ ਪੰਜਾਹ more than ਇੱਕ ਸੌ ਪੰਜਾਹ ਕਰੋੜਪਤੀ ਸਾਡੇ ਥਰੂ ਬਣ ਚੁੱਕੇ ਨੇ, ਜਿਹਦੇ ਵਿੱਚ ਸਾਡੇ ਕੋਲ ਪੰਜ ਕਰੋੜ ਤੱਕ ਦਾ ਵੀ ਪ੍ਰਾਈਜ਼, ਜਿਹੜਾ ਹਾਈਐਸਟ ਪ੍ਰਾਈਜ਼ ਸਾਡਾ ਪੰਜ ਕਰੋੜ ਦਾ, ਉਹ ਭਨੋਟ ਇੰਟਰਪ੍ਰਾਈਜ਼ਸ ਦੇ ਥਰੂ ਲਾਸਟ ਈਅਰ ਸਾਡੇ ਕੋਲ ਹਿੱਟ ਹੋਇਆ। ਪਿਛਲੀ ਦੀਵਾਲੀ ਦੇ ਉੱਤੇ ਤਿੰਨ ਪ੍ਰਾਈਜ਼ਸ ਸੀ ਪੰਜਾਬ ਗਵਰਨਮੈਂਟ ਦੇ ਢਾਈ ਢਾਈ ਕਰੋੜ ਦੇ, ਤਿੰਨਾਂ ਦੇ ਵਿੱਚੋਂ ਦੋ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋਏ। ਤੇ ਨੀਅਰ ਅਭੀ ਪਿਛਲੇ ਦੋ ਮਹੀਨਿਆਂ ਦੇ ਵਿੱਚ ਸਾਡੇ ਕੋਲ ਇੱਕ ਡੀਅਰ ਦੀ ਲੋਟਰੀ ਦੀ ਚੱਲਦੀ ਹੈ, ਛੇ ਰੁਪਏ ਵਾਲੀ ਲੋਟਰੀ। ਇਹਦੇ ਵਿੱਚ ਇੱਕ ਹੀ ਪਾਰਟੀ ਦੇ ਟਿੱਕਾ ਲੋਟਰੀ ਪਠਾਨਕੋਟ, ਸਾਡੇ ਥਰੂ ਉਹਨਾਂ ਦਾ ਇੱਕ ਇੱਕ ਕਰੋੜ ਦੇ ਦੋ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋਏ। More than one hundred fifty, only one stockist in the Punjab who makes so many crorepati, more than one hundred fifty crorepati in the state of Punjab.
ਬਿਲਕੁਲ ਜੀ, ਫਿਰ ਤਾਂ ਆਪ ਵੀ ਕਰੋੜਪਤੀ ਤੁਸੀਂ ਤਾਂ ਜ਼ਿਆਦਾ ਬਣ ਗਏ ਹੋਣੇ ਆ ਜਿੰਨੇ ਤੁਸੀਂ ਬਣਾਏ ਆ। ਤੇ ਬਿਲਕੁਲ ਜੀ, ਅ, ਤੁਸੀਂ ਲਓ ਜੀ ਜਲਦੀ ਜਲਦੀ ਟਿਕਟ, ਟਿਕਟਾਂ ਨਾ ਖਤਮ ਹੋ ਜਾਵੇ ਤੇ ਪਹਿਲਾਂ ਕਿ ਟਿਕਟ ਖਰੀਦੋ ਜਾ। ਵੀਡੀਓ ਦੇ ਨਾਲ ਅਸੀਂ ਨੰਬਰ ਵੀ ਸਾਰੇ ਸ਼ੇਅਰ ਕਰ ਰਹੇ ਨੇ ਜੇ ਟਿਕਟ ਲੈਟਰੀ ਦਾ ਟਿਕਟ ਵੀ ਨਾਲ ਦਿਖਾ ਰਹੇ ਹਾਂ। ਤੁਸੀਂ ਅ, ਬਿਲਕੁਲ ਦੇਖ ਸਕਦੇ ਹੋ ਕਿ ਓਰੀਜਨਲ ਲੈਟਰੀ ਜਿਹੜੀ ਹੈ ਪੰਜਾਬ ਗਵਰਨਮੈਂਟ ਦਾ Punjab state dear lottery Lohri bumper lottery ਹੈ ਜੀ, ਤੇ ਦਸ ਕਰੋੜ ਦਾ ਗਰੰਟਡ ਇਨਾਮ ਹੈ ਜੀ। ਬਿਲਕੁਲ ਆ ਦੇਖ ਸਕਦੇ ਹੋ, ਨੇੜੇ ਆ ਕੇ ਮੈਂ ਦਿਖਾਵਾਂਗਾ, ਕੈਮਰਾਮੈਨ ਸਾਹਿਬ ਨੂੰ ਦਿਖਾਵੇ। ਆ ਗਰੰਟਡ ਇਨਾਮ ਹੈ ਜੀ ਦਸ ਕਰੋੜ ਰੁਪਏ ਦਾ, ਜਿਹੜਾ ਕਿ ਨਿਕਲਣ ਜਾ ਰਿਹਾ ਪਹਿਲੀ ਵਾਰ ਇਸ ਵਾਰੀ। ਤੇ ਤੁਸੀਂ ਸਾਰੇ ਜਣੇ ਸਾਰੇ ਜਣੇ ਲੈਟਰੀ ਦਾ ਟਿਕਟ ਜ਼ਰੂਰ ਲਓ ਤਾਂ ਕਰੋੜਪਤੀ ਵੀ ਬਣੋ। ਧੰਨਵਾਦ ਸਭ ਦਾ। ਇਸ ਵੇਲੇ ਅਸੀਂ ਰੋਪੜ ਦੇ ਪੁਰਾਣੇ ਪੁਲ ਦੇ ਮੂਹਰੇ ਮੌਜੂਦ ਆ ਜੀ। ਆ ਸਾਡਾ ਪੁਰਾਣਾ ਪੁਲ ਹੈ ਤੇ ਪਤਾ ਲੱਗਿਆ ਸੀਗਾ ਕਿ ਦਸ ਕਰੋੜ ਰੁਪਏ ਦੀ ਲਾਟਰੀ ਜਿਹੜੀ ਹੈ ਆ ਚੁੱਕੀ ਹੈ ਮਾਰਕੀਟ ਦੇ ਵਿੱਚ। ਭਾਵੇਂ ਕਿ ਪੋਸਟਰ ਲੱਗੇ ਹੋਏ ਸੀਗੇ, ਮੈਂ ਪੋਸਟਰ ਦੇਖਿਆ, ਪੋਸਟਰਾਂ ਦੇ ਉੱਪਰ ਵੀ ਲਿਖਿਆ ਗਿਆ ਸੀਗਾ ਕਿ ਦਸ ਕਰੋੜ ਦੀ ਲੈਟਰੀ ਜਿਹੜੀ ਹੈ ਇਸ ਵਾਰੀ ਨਿਕਲੇਗੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਅਸ਼ੋਕਾ ਲੈਟਰੀ ਰੋਪੜ ਦੇ ਵਿੱਚ, ਜਿਹੜਾ ਕਿ ਬਹੁਤ ਵੱਡੇ ਸਟਾਕਿਸਟ ਨੇ। ਲਿਖਿਆ ਹੋਇਆ ਕਿ ਲੋਹੜੀ ਪੰਜਾਬ state Lohri bumper, Punjab state Lohri bumper ਦਸ ਕਰੋੜ ਦਾ ਜਿਹੜਾ ਗਰੰਟਡ ਇਨਾਮ ਹੈ। ਟਿਕਟਾਂ ਏ ਬੀ ਸੀਰੀਜ਼ ਦੇ ਵਿੱਚ ਉਪਲਬਧ ਹੈ। ਤੇ ਰੋਪੜ ਦੇ ਵਿੱਚ ਇੱਧਰ ਸੀ ਚਮ- ਸ੍ਰੀ ਚਮਕੌਰ ਸਾਹਿਬ ਤੋਂ ਰੋਡ ਆਉਂਦਾ ਹੈ ਤੇ ਇੱਧਰ ਜਿਹੜਾ ਜਿਹੜਾ ਪੁਰਾਣਾ ਪੁਲ ਹੈ, ਜਿਹੜਾ ਉਹਦਾ ਜਿਹੜਾ ਇਸ ਸਾਹਮਣੇ ਪੈਟਰੋਲ ਪੰਪ ਪੈਂਦਾ ਹੈ, ਅਸ਼ੋਕਾ ਲੈਟਰੀ ਰੋਪੜ, ਜਿਹੜੇ ਕਿ ਅੱਜ ਗੱਲਬਾਤ ਕਰਦੇ ਹਾਂ ਕਿ ਇਸ ਜਿਹੜਾ ਸੌ ਦਸ ਕਰੋੜ ਦਾ ਜਿਹੜਾ ਮਸਲਾ ਕੀ ਹੈ, ਦਸ ਕਰੋੜ ਇਨਾਮ ਹੈ ਜਾਂ ਨਹੀਂ। ਆਓ ਅੰਦਰ ਚੱਲਦੇ ਹਾਂ।
ਭਾਈ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਅਸ਼ੋਕਾ ਲੈਟਰੀ ਤੁਹਾਡੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਸਾਡੀ ਹੈ ਜੀ ਅਸ਼ੋਕਾ ਲੋਟਰੀ। ਰੋਪੜ ਦੇ ਵਿੱਚ ਜਾਣਾ ਮਾਨਾ ਨਾਮ ਹੈ ਜੀ, ਬਹੁਤ ਪੁਰਾਣਾ ਕਾਊਂਟਰ ਹੈ।
ਪੋਸਟਰ ਲੱਗੇ ਹੋਏ ਆ ਵੀ ਦਸ ਕਰੋੜ ਦਾ ਨਾਮ ਹੈ, ਸੱਚੀ ਹੈ ਕਿ ਝੂਠ ਬੋਲ ਰਹੇ?
ਬਿਲਕੁਲ ਸੱਚ ਹੈ ਜੀ। ਪੰਜਾਬ ਗਵਰਨਮੈਂਟ ਦੀ ਲੋਟਰੀ ਹੈ ਜਿਹੜੀ ਦਸ ਕਰੋੜ ਰੁਪਏ ਦੇਣ ਜਾ ਰਹੀ ਹੈ ਇਸ ਵਾਰੀ ਗਰੰਟਰ ਗਰੰਟਰ ਟੂ ਪਬਲਿਕ, ਜਿਹੜਾ ਜਨਤਾ ਦੇ ਵਿੱਚ ਦਿੱਤਾ ਜਾਏਗਾ ਔਰ ਇਹ ਨਿਊ ਈਅਰ ਲੋਹੜੀ ਬੰਪਰ ਅਠਾਰਾਂ ਜਨਵਰੀ ਨੂੰ ਨਿਕਲੇਗਾ।